ਉਹ ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਖੜਾ ਹੋਊਗਾ ਵੋਟਾਂ ਵਿੱਚ ਨਹੀਂ। ਓਏ ਪਾਉਣ ਲੱਗਿਆ, ਲੱਗਦਾ ਖੜਾ ਹੋਊਗਾ ਵੋਟਾਂ ਵਿੱਚ ਨਹੀਂ। ਓਏ ਪੈਨਸ਼ਨਾਂ ਤੇ ਤੇਰੀਆਂ ਸਰਕਾਰਾਂ ਅਖਬਾਰਾਂ ਨਾਲ ਭਰੀਆਂ ਅਖਬਾਰਾਂ। ਓਏ ਓਏ ਬੱਚੇ ਮੈਂ ਕਹਿੰਦੀ ਆ।
ताले टूट गए, केजरीवाल जी छूट गए, जेल के ताले टूट गए, केजरीवाल जी छूट गए। ਕੇਜਰੀਵਾਲ ਤੇਰੀ ਸੋਚ ਤੇ ਇਨਕਲਾਬ।
ਸੱਚ ਨੂੰ ਜਿਹੜੀ ਜਿੱਤ ਪ੍ਰਾਪਤ ਹੋਈ ਆ। ਸੋ ਮੈਂ ਸਾਰੀਆਂ ਅਦਾਲਤਾਂ ਦਾ ਧੰਨਵਾਦ ਕਰਨਾਗਾ ਜਿਨ੍ਹਾਂ ਨੇ ਲੋਕਤੰਤਰ ਨੂੰ ਬਚਾਉਣ ਦੀ ਜੋ ਲੜਾਈ ਅਰਵਿੰਦ ਕੇਜਰੀਵਾਲ ਜੀ ਨੇ ਸ਼ੁਰੂ ਕੀਤੀ ਸੀ, ਉਹਦੇ ਵਿੱਚ ਲੋਕਤੰਤਰ ਬਚਾਉਣ 'ਚ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਲੋਕਤੰਤਰ ਨੂੰ ਤਬਾਹ ਕਰਨ ਤੇ ਲੱਗੀ ਹੋਈ ਸੀ। ਚੁਣੀਆਂ ਹੋਈਆਂ ਸਰਕਾਰਾਂ ਨੂੰ ਗਿਰਾਉਣ ਦੇ ਲਈ ਚੁਣੇ ਹੋਏ ਮੁੱਖ ਮੰਤਰੀ ਨੂੰ ਇੱਕ ਝੂਠੇ, ਫਰਜ਼ੀ, ਇੱਕ ਫੈਬਰੀਕੇਟਡ, ਇੱਕ ਜਾਅਲੀ ਕੇਸ ਬੰਦ ਕੀਤਾ ਗਿਆ ਸੀ। ਪਰ ਲੇਕਿਨ ਅੱਜ ਮੈਂ ਸਮਝਦਾ ਆਖਰਕਾਰ ਦੇਸ਼ ਦੀ ਅਦਾਲਤ ਨੇ ਮੋਹਰ ਲਾਈ ਆ, ਕੇਜਰੀਵਾਲ ਸਾਹਿਬ ਬਾਹਰ ਆ ਰਹੇ ਨੇਗੇ, ਬਹੁਤ ਖੁਸ਼ੀ ਆ। ਸੋ ਸਾਰੇ ਸਾਡੇ ਵਲੰਟੀਅਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਅਰਵਿੰਦ ਕੇਜਰੀਵਾਲ ਜੀ ਨੂੰ ਮੁਬਾਰਕਬਾਦ, ਸਮੁੱਚੀ ਪਾਰਟੀ ਨੂੰ ਮੁਬਾਰਕਬਾਦ ਔਰ ਆਖਰਕਾਰ ਉਹਨਾਂ ਲੋਕਾਂ ਨੂੰ ਮੁਬਾਰਕਬਾਦ ਜਿਹੜੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੇ ਸੀ, ਜਿਹੜੇ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਲੜ ਰਹੇ ਸੀ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਜਾਣਦਾਗਾ ਕਿ ਭਾਰਤੀ ਜਨਤਾ ਪਾਰਟੀ ਘੁਟਾਲਿਆਂ ਦੀ ਮਾਂ ਗੀ। ਭਾਰਤੀ ਜਨਤਾ ਪਾਰਟੀ ਦੇ ਜਿੱਥੇ ਜਿੱਥੇ ਸਰਕਾਰਾਂ ਨੇਗੀਆਂ, ਹਰੇਕ ਸਰਕਾਰ ਜਿਹੜੀ ਆ ਉਹ ਵੱਡੇ ਵੱਡੇ ਘਪਲੇ ਕਰਦੀ ਆ ਔਰ ਆਪੋਜੀਸ਼ਨ ਦੀ ਜਿੱਥੇ ਸਰਕਾਰਾਂ ਨੇ ਉਹਨਾਂ ਨੂੰ ਡੇਗਣ ਦਾ ਯਤਨ ਕਰਦੀ ਆ। ਝੂਠੇ ਫਰਜ਼ੀ ਕੇਸ ਬਣਾਏ ਜਾ ਰਹੇ ਨੇ। ਪੰਜਾਬ ਦੀ ਉਸੇ ਪਾਲਿਸੀ 'ਚ ਜਿਹੜੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਸਮੇਂ ਸਿਰਫ ਪੰਜ ਹਜ਼ਾਰ ਕਰੋੜ ਰੁਪਇਆ ਕਮਾਈ ਹੁੰਦੀ ਸੀਗੀ, ਅੱਜ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਤਾਂ ਅੱਜ ਉਸ ਉਸੇ ਜਦੋਂ ਪਾਲਿਸੀ ਨੂੰ ਬਦਲਿਆ ਗਿਆ, ਜਦੋਂ ਪੰਜਾਬ 'ਚ ਸ਼ਰਾਬ ਮਾਫੀਆ ਖਤਮ ਕੀਤਾ ਗਿਆ, ਤਾਂ ਅੱਜ ਦਸ ਹਜ਼ਾਰ ਕਰੋੜ ਦੀ ਕਮਾਈ ਹੋ ਰਹੀ ਆ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਦਾ ਖਜ਼ਾਨੇ 'ਚ ਪੈਸੇ ਆ ਰਹੇ ਨੇ। ਪਹਿਲਾਂ ਇਹੀ ਪੈਸੇ ਸ਼ਰਾਬ ਮਾਫੀਆ ਜਿਹੜਾ ਅਕਾਲੀ ਦਲ ਬੀਜੇਪੀ ਨੇ ਚਲਾਇਆ ਸੀ, ਜਿਹੜਾ ਕਾਂਗਰਸ ਪਾਰਟੀ ਨੇ ਚਲਾਇਆ ਸੀਗਾ, ਉਹ ਲੀਡਰਾਂ ਦੇ ਢਿੱਡਾਂ 'ਚ ਪੈਸੇ ਜਾਂਦੇ ਸੀ, ਲੀਡਰਾਂ ਕੋਲੇ ਪੈਸੇ ਜਾਂਦੇ ਸੀ, ਪਰ ਅੱਜ ਉਹ ਸਾਰਾ ਪੈਸਾ ਸਰਕਾਰੀ ਖਜ਼ਾਨੇ ਚ ਆ ਰਿਹਾ ਮੈਂ ਬਹੁਤ ਲੰਬਾ ਅਰਸਾ ਵਕਾਲਤ ਕੀਤੀ ਆ।
ਚੀਮਾ ਸਾਹਿਬ, ਹੁਣ ਇਹ ਵੀ ਕਿਹਾ ਜਾ
ਸੈਕਸ਼ਨ ਪੀਐਮਐਲਏ ਐਕਟ ਦਾ ਸੈਕਸ਼ਨ ਪੰਤਾਲੀ ਪੰਤਾਲੀ ਇਹ ਕਹਿੰਦਾਗਾ ਕਿ ਜਦੋਂ ਅਦਾਲਤ ਜਦੋਂ ਅਦਾਲਤ ਇਹ ਮੰਨ ਲਵੇ ਕਿ ਝੂਠਾ ਕੇਸ ਆ, ਫਰਜ਼ੀ ਕੇਸ ਆ ਔਰ ਜਿਹੜਾ ਐਪਲੀਕੈਂਟ ਆ, ਜਿਹਨੂੰ ਫਸਾਇਆ ਗਿਆ ਵਿਅਕਤੀ ਨੂੰ, ਉਹ ਇਨੋਸੈਂਟ ਆ, ਉਹ ਬੇਕਸੂਰ ਆ, ਬੇਗੁਨਾਹ ਗਾ, ਉਸ ਸਮੇਂ ਅਦਾਲਤ ਜਿਹੜੀ ਹੈ ਜ਼ਮਾਨਤ ਦਿੰਦੀ ਆ। ਸੋ ਅੱਜ ਮੈਂ ਸਮਝਦਾਗਾ ਸੀਬੀਆਈ, ਭਾਰਤੀ ਜਨਤਾ ਪਾਰਟੀ ਦੀ ਸੀਬੀਆਈ, ਭਾਰਤੀ ਜਨਤਾ ਪਾਰਟੀ ਦੀ ਈਡੀ ਬੁਰੀ ਤਰ੍ਹਾਂ ਫੇਲ ਹੋਈ ਹੈਗੀ ਔਰ ਆਖਰਕਾਰ ਜੋ ਗੱਲ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਸੀਗੇ ਕਿ ਸੱਚ ਆ ਕਿ ਇਹ ਝੂਠਾ ਕੇਸ ਆ, ਅੱਜ ਇਸ ਦੇਸ਼ ਦੇ ਸਾਹਮਣੇ ਸਾਫ਼ ਹੋ ਗਿਆ ਕਿ ਭਾਰਤੀ ਜਨਤਾ ਪਾਰਟੀ ਨੇ ਝੂਠਾ ਕੇਸ ਬਣਾਇਆ ਸੀਗਾ ਔਰ ਅਰਵਿੰਦ ਕੇਜਰੀਵਾਲ ਜੀ ਪਾਕ ਪਾਕ ਜਿਹੜੇ ਬਰੀ ਨੇਗੇ।
ਠੀਕ ਬਿਲਕੁਲ।